ਬਹੁਤ ਸਾਰੇ ਪਿੰਡਾਂ 'ਚ ਕਰ ਰਹੇ ਹਾਂ ਮਿੰਦੂ ਜੀ, ਤੇ ਗਰੀਬਾਂ ਵਾਸਤੇ ਬਹੁਤ ਸਾਰੇ ਕੰਮ ਜਿਹੜੇ ਨੇ ਉਹ ਹੋ ਰਹੇ ਨੇ। ਤੁਸੀਂ ਤਾਂ ਇੱਥੇ ਫੜਾ ਦਿਓ, ਮੈਂ ਫੜਾ ਦਿਓ, ਕੋਈ ਨਹੀਂ ਫੜਾ ਦਿਓ, ਮੈਂ ਕਰ ਫੋਨ ਨੰਬਰ ਲਿਖ ਦਿਓ ਇੱਥੇ। ਕਰਨੇ ਆ, ਸੜਕਾਂ ਸਾਰੀਆਂ ਬਣ, ਤਰਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਬਣਨਗੀਆਂ। ਪ੍ਰਧਾਨ ਮੰਤਰੀ ਯੋਜਨਾ ਛੱਡੋ ਦੀ, ਮੁੱਖ ਮੰਤਰੀ ਯੋਜਨਾ ਵਾਲਾ ਆਊਗਾ ਹੁਣ ਤੁਹਾਡੇ ਕੋਲ। ਪ੍ਰਧਾਨ ਮੰਤਰੀ ਵਾਲਾ ਪਤਾ ਹੀ ਨਹੀਂ ਕੀ ਕਰੀ ਜਾਂਦੇ ਰਹਿੰਦੇ, ਉਹ ਤਾਂ ਉਹ ਤਾਂ ਨਰੇਗਾ ਦੇ ਪੈਸੇ ਕੱਟਣ ਨੂੰ ਫਿਰਦੇ ਆ ਹੁਣ। ਨਰੇਗਾ ਦੇ ਪੈਸਿਆਂ 'ਚ ਹੁਣ ਦੱਸੋ, ਕਹਿੰਦੇ ਨਰੇਗਾ ਖਤਮ ਕਰ ਦਾਂਗੇ। ਲਓ ਹੁਣ ਉਹਦੇ ਵਾਸਤੇ ਵਿਰੋਧ ਕਰਦੇ ਆ ਹੁਣ ਵੀ ਨਰੇਗਾ ਤੁਸੀਂ ਕਿਵੇਂ ਖਤਮ ਕਰ ਦੋਗੇ? ਕਹਿੰਦੇ ਜੀ ਅਸੀਂ ਨਹੀਂ ਦਿੰਦੇ ਪੈਸੇ, ਸਰਕਾਰ ਪੰਜਾਬ ਸਰਕਾਰ ਦੇਵੇ। ਸੋ ਇਹ ਤਾਂ ਗਰੀਬਾਂ ਦੇ ਮੂੰਹ 'ਚੋਂ ਰੋਟੀ ਦੀ ਬੁਰਕੀ ਖੋਹਦੇ ਆ। ਕੋਈ ਨਹੀਂ, ਆਪਾਂ ਹੈਗੇ ਆ, ਤੁਸੀਂ ਮੈਨੂੰ ਮੂਹਰੇ ਲਾਇਆ ਹੋਇਆ, ਮੈਂ ਖੜਾ, ਤੇ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇੰਨਾ ਪਿਆਰ ਦਿੰਦੇ ਹੋ। ਇਸੇ ਤਰ੍ਹਾਂ ਹੀ ਪਿਆਰ ਇਹ ਕਾਇਮ ਰਹੇ, ਇਹੀ ਅਰਦਾਸ ਹੈ ਜੀ। ਤੇ ਬਾਕੀ ਤੁਸੀਂ ਹੈ ਜੀ ਬਣ ਜਾਣਗੇ, ਸਟੇਡੀਅਮ ਵੀ ਬਣੂ, ਗਰਾਊਂਡ ਵੀ ਨਾਲ ਬਣੂ, ਉਹਦੇ 'ਚ ਟਰੈਕ ਵੀ ਬਣੂ। ਖੇਡਾਂ ਵਾਲੇ ਪਾਸੇ ਸਭ ਤੋਂ ਵੱਧ, ਕਿਉਂਕਿ ਮੇਰੇ ਕੋਲ ਖੇਡ ਮੰਤਰਾਲਾ ਵੀ ਮੇਰੇ ਕੋਲ ਹੀ ਹੈ, ਖੇਡਾਂ ਵਾਸਤੇ ਸਭ ਤੋਂ ਵੱਧ ਪੈਸੇ ਖੇਡਾਂ ਤੇ ਲਾ ਰਹੇ ਹਾਂ ਤਾਂ ਕਿ ਜਵਾਕ ਜਿਹੜੇ ਨੇ ਗਰਾਊਂਡ ਜਾਣਗੇ, ਆਪਦੇ ਸਰੀਰ ਨਾਲ ਪਿਆਰ ਹੋਊਗਾ, ਆ ਇੱਧਰਲੀਆਂ ਉੱਧਰਲੀਆਂ ਜਿਹੜੀਆਂ ਨਸ਼ੇ ਪੱਤੇ ਜਾਂ ਕੋਈ ਭੈੜੀਆਂ ਸੰਗਤਾਂ ਤੋਂ ਬਚਣਗੇ। ਸੋ ਇਹ ਸਾਡਾ ਜ਼ਿੰਮੇਵਾਰੀ ਹੈ, ਅਸੀਂ ਜ਼ਿੰਮੇਵਾਰੀ ਆਪਣੀ ਤਨਦੇਹੀ ਨਾਲ ਨਿਭਾਵਾਂਗੇ।